ਫਿਰ ਇੱਕ ਦਿਨ ਤੂੰ ਅੱਧੀ ਰਾਤੀ ਮੇਰੇ ਦਿਲ ਭੜਥੂ ਪਾ ਦਿੱਤਾ, ਅਨਲ ਹੱਕ ਦਾ ਸੀ ਜੋ ਨਾਰਾ ਮੇਰੇ ਮੂੰਹੋਂ ਕਢਾ ਦਿੱਤਾ। ਤੂੰ ਆਪੇ ਹੀ ਬੇਸ਼ਰੀ ਕਲਮੇ ਮੇਰੇ ਮੂੰਹੋਂ ਕਢਾਏ ਸਨ, ਤੂੰ ਆਪੇ ਹੀ ਮੇਰੇ ਹਬੀਬਾ ਮੇਰੇ ਤੇ ਸੰਗ ਵਰਾਏ ਸਨ। ਤੂੰ ਆਪੋਂ ਗੱਲ ਕੀਤੀ, ਆਪ ਹੀ ਫਤਵਾ ਲਵਾਇਆ ਸੀ, ਵਿਖਾ ਕੇ ਤਖਤ ਸੋਨੇ ਦਾ ਮੈਨੂੰ ਤਖਤੇ ਚੜਾਇਆ ਸੀ। ਤੂੰ ਆਪੂ ਆਪ ਹੈ ਢੋਲਾ ਨਦੀਮ ਇਹ ਜਾਣ ਬੈਠਾ ਏ, ਮੈਂ ਰਾਜ਼ੀ ਹਾਂ, ਮੈਂ ਰਾਜ਼ੀ ਹਾਂ, ਇਹ ਜੱਗ ਅਣਜਾਣ ਬੈਠਾ ਏ। ਇਹ ਤੇਰਾ ਕਰਮ ਹੈ ਸਾਈਆਂ, ਮੈਂ ਤੇਰੀ ਚਾਲ ਕਿਉਂ ਆਖਾਂ, ਮੈਂ ਆਪਣਾ ਸਫ਼ਰ ਦੱਸਿਆ ਏ, ਮੈਂ ਆਪਣਾ ਹਾਲ ਕਿਉਂ ਆਖਾਂ। ਮੈਂ ਆਪਣਾ ਸਫ਼ਰ ਦੱਸਿਆ ਏ, ਮੈਂ ਆਪਣਾ ਹਾਲ ਕਿਉਂ ਆਖਾਂ। ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਮੈਂ Munir Hoshiarpuria. ਔਰ ਜੋ ਸ਼ੇਰ ਤੁਸੀਂ ਸੁਣੇ, ਇਹ ਸ਼ੇਰ ਨੇ ਅਜੋਕੇ ਸੂਫੀ ਸ਼ਾਇਰ ਬਾਬਾ ਗੁਲਾਮ ਹੁਸੈਨ ਨਦੀਮ ਜੀ ਦੇ। ਔਰ ਇਸ ਟਾਈਮ ਜੋ ਸ਼ਹਿਰ ਵੀ ਤੁਸੀਂ ਦੇਖ ਰਹੇ, ਇਹ ਸ਼ਹਿਰ ਬਾਬਾ ਗੁਲਾਮ ਹੁਸੈਨ ਨਦੀਮ ਜੀ ਦਾ ਸ਼ਹਿਰ ਹੈ, ਸਮੁੰਦਰੀ। ਮੇਰੇ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਦੋਸਤ ਜੋ ਚੜ੍ਹਦੇ ਪੰਜਾਬ ਤੋਂ ਨੇ ਜਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ, ਉਹਨਾਂ ਵੱਲੋਂ ਮੈਨੂੰ ਇਹ ਫਰਮਾਇਸ਼ ਆਈ ਸੀ ਕਿ ਸਾਨੂੰ ਸਮੁੰਦਰੀ ਸ਼ਹਿਰ ਦਿਖਾਇਆ ਜਾਏ, ਕਿਉਂਕਿ ਸੰਨ ਸੰਤਾਲੀ ਦੇ ਉਜਾੜਿਆਂ ਤੋਂ ਪਹਿਲੇ ਉਹਨਾਂ ਦੇ ਪੁਰਖੇ ਸਮੁੰਦਰੀ ਔਰ ਇਹਦੇ ਆਲ ਦੁਆਲੇ ਦੇ ਪਿੰਡਾਂ ਦੇ ਵਿੱਚ ਰਹਿੰਦੇ ਸੀ। ਔਰ ਇਹ ਜਿਸ ਸੜਕ ਦੇ ਉੱਤੇ ਮੈਂ ਟਰੈਵਲ ਕਰ ਰਿਹਾ, ਇਹ ਸੜਕ ਰਜਾਣੇ ਤੋਂ ਆ ਰਹੀ ਔਰ ਮੈਂ ਇਸ ਟਾਈਮ ਸਮੁੰਦਰੀ ਸ਼ਹਿਰ ਵੱਲ ਜਾ ਰਿਹਾ। ਔਰ ਇਹ ਜਿਹੜਾ ਸਾਹਮਣੇ ਇੱਕ ਟੀ ਬਣ ਰਹੀ, ਇੱਕ ਚੌਕ ਬਣ ਰਿਹਾ, ਇਹਨੂੰ ਰਜਾਣਾ ਮੋੜ ਵੀ ਕਹਿੰਦੇ ਔਰ ਇਹਨੂੰ ਗੋਜਰਾ ਮੋੜ ਵੀ ਕਹਿੰਦੇ। ਔਰ ਇਹ ਜਿਹੜੀ ਸਾਹਮਣੇ ਸੜਕ ਤੋਂ ਗੱਡੀ ਚਿੱਟੀ ਆ ਰਹੀ, ਇਹ ਸੜਕ ਗੋਜਰੇ ਵੱਲੋਂ ਆ ਰਹੀ ਔਰ ਇਹ ਸਮੁੰਦਰੀ ਸ਼ਹਿਰ ਵੱਲ ਜਾ ਰਹੀ। ਇਸ ਗੋਜਰਾ ਰੋਡ ਦੇ ਉੱਤੇ ਹੀ ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਪਿੰਡ ਚੱਕ ਨੰਬਰ ਇੱਕ ਸੌ ਚਾਲੀ ਗਾਫ ਬੇ ਹੈ। ਸਮੁੰਦਰੀ ਸ਼ਹਿਰ ਦੇ ਇਤਿਹਾਸ ਦੇ ਬਾਰੇ ਚ ਕਿਹਾ ਜਾਂਦਾ ਹੈ ਕਿ ਸ਼ੇਰ ਸ਼ਾਹ ਸੂਰੀ ਦੇ ਜ਼ਮਾਨੇ ਦੇ ਵਿੱਚ ਵੀ ਸਮੁੰਦਰੀ ਇੱਕ ਮੇਜਰ ਟ੍ਰੇਡ ਰੂਟ ਸੀ। ਜਦੋਂ ਪੰਜਾਬ ਦੀ ਪਹਿਲੀ ਆਬਾਦਕਾਰੀ ਹੋਈ ਔਰ ਬਾਰਾਂ ਆਬਾਦ ਕੀਤੀਆਂ ਗਈਆਂ, ਉਸ ਜ਼ਮਾਨੇ ਦੇ ਵਿੱਚ ਅਠਾਰਾਂ ਸੌ ਸਤਾਸੀ ਦੇ ਵਿੱਚ ਜਿਹੜਾ ਹੁਣ ਮੌਜੂਦਾ ਸ਼ਹਿਰ ਸਮੁੰਦਰੀ ਹੈ, ਇੱਥੇ ਚੱਕ ਨੰਬਰ ਪੰਜ ਸੌ ਤੇਤੀ ਗਾਫ ਬੇ ਆਬਾਦ ਕੀਤਾ ਗਿਆ।
ਉਸ ਜ਼ਮਾਨੇ ਦੇ ਵਿੱਚ ਇੱਥੇ ਤਿੰਨ ਮੰਦਰ ਸੀ। ਪਰਸ਼ੀਅਨ ਔਰ ਫਾਰਸੀ ਦੇ ਵਿੱਚ ਤਿੰਨ ਲਈ ਜਿਹੜਾ ਸ਼ਬਦ ਵਰਤਿਆ ਜਾਂਦਾ ਉਹ ਸਹਿ ਹੈ। ਸਹਿ ਦਾ ਮਤਲਬ ਤਿੰਨ, ਮੰਦਰ ਔਰ ਸਹਿ ਮੰਦਰ, ਔਰ ਫਿਰ ਇਹ ਹੁੰਦਾ ਹੁੰਦਾ ਨਾਮ ਸਹਿ ਮੰਦਰ ਤੋਂ ਸਮੁੰਦਰੀ ਹੋ ਗਿਆ। ਔਰ ਇਹ ਜਿਹੜਾ ਅਸੀਂ ਮੇਨ ਰੋਡ ਤੋਂ ਲੈਫਟ ਸਾਈਡ ਵੱਲ ਮੁੜੇ ਹਾਂ, ਇਹ ਸਮੁੰਦਰੀ ਦਾ ਮੇਨ ਬਾਜ਼ਾਰ ਹੈ ਔਰ ਵੱਡਾ ਬਾਜ਼ਾਰ ਹੈ। ਇਹਨੂੰ ਕਚਹਿਰੀ ਬਾਜ਼ਾਰ ਕਿਹਾ ਜਾਂਦਾ ਹੈ। ਕੁਝ ਸਾਲ ਪਹਿਲੇ ਤੱਕ ਇਸ ਮੇਨ ਬਾਜ਼ਾਰ ਦੇ ਬਿਲਕੁਲ ਆਪੋਜ਼ਿਟ ਸਮੁੰਦਰੀ ਦੀਆਂ ਕਚਹਿਰੀਆਂ ਸੀ, ਇਸ ਲਈ ਹੀ ਇਹਨੂੰ ਕਚਹਿਰੀ ਬਾਜ਼ਾਰ ਕਿਹਾ ਗਿਆ। ਔਰ ਇਹਦੇ ਬਿਲਕੁਲ ਆਪੋਜ਼ਿਟ ਇੱਕ ਬੜਾ ਵੱਡਾ ਤਾਂਗਿਆਂ ਵਾਲਾ ਅੱਡਾ ਸੀ। ਸਮੁੰਦਰੀ ਦੇ ਆਲ ਦੁਆਲੇ ਦੇ ਪਿੰਡਾਂ ਤੋਂ ਲੋਕ ਤਾਂਗਿਆਂ ਦੇ ਉੱਤੇ ਸਫ਼ਰ ਕਰਕੇ ਸਮੁੰਦਰੀ ਸ਼ਹਿਰ ਆਉਂਦੇ ਹੁੰਦੇ ਸੀ। ਜੋ ਟਾਂਗੇ ਗੋਜਰਾ ਰੋਡ ਵੱਲੋਂ ਆਉਂਦੇ ਹੁੰਦੇ ਸੀ ਤਾਂ ਉਹ ਗੋਜਰਾ ਰੋਡ ਦੇ ਉੱਤੇ ਜਿਹੜੇ ਪਿੰਡ ਹੈ ਨਾਰਾ ਡਾਡਾ ਔਰ ਪੁਲ ਪੰਤਾਲੀ, ਉਹਨਾਂ ਦੇ ਬਾਰੇ 'ਚ ਕੁਝ ਇਦਾਂ ਆਵਾਜ਼ ਲਗਾਉਂਦੇ ਹੁੰਦੇ ਸੀ ਟਾਂਗਿਆਂ ਦੇ ਕੋਚਵਾਨ: ਨਾਰਾ ਡਾਡਾ ਪੁਲ ਪੰਤਾਲੀ, ਬਾਰਾਂ ਆਨੇ ਇੱਕ ਸਵਾਰੀ। ਇਹ ਕਚਹਿਰੀ ਬਾਜ਼ਾਰ ਹੈ ਸਮੁੰਦਰੀ ਦਾ। ਇਸ ਬਾਜ਼ਾਰ ਦੇ ਵਿੱਚ ਕੱਪੜੇ ਦੀਆਂ ਦੁਕਾਨਾਂ, ਮਨਿਆਰੀ ਦੀਆਂ ਦੁਕਾਨਾਂ ਔਰ ਕਰਿਆਨੇ ਦੀਆਂ ਦੁਕਾਨਾਂ, ਹਰ ਕਿਸਮ ਦੀਆਂ ਦੁਕਾਨਾਂ ਇਸ ਮੇਨ ਬਾਜ਼ਾਰ, ਮੇਨ ਕਚਹਿਰੀ ਬਾਜ਼ਾਰ ਦੇ ਵਿੱਚ ਮੌਜੂਦ ਨੇ। ਅੱਜ ਛੁੱਟੀ ਦਾ ਦਿਨ ਹੈ, ਇਸ ਲਈ ਸਾਈਡ ਤੇ ਦੁਕਾਨਾਂ ਬੰਦ ਨੇ। ਅਦਰਵਾਈਜ਼ ਆਮ ਦਿਨਾਂ ਦੇ ਵਿੱਚ ਇੱਥੇ ਇੰਨੀ ਭੀੜ ਔਰ ਰਸ਼ ਹੁੰਦਾ ਕਿ ਗੱਡੀ ਲੈ ਕੇ ਆਣਾ ਨਾਮੁਮਕਿਨ ਹੁੰਦਾ। ਉਹ ਤੁਸੀਂ ਇੱਕ ਸਾਹਮਣੇ ਦੇਖ ਰਹੇ ਕਲਾਕ ਟਾਵਰ। ਇਹ ਕਲਾਕ ਟਾਵਰ ਕੋਈ ਪੁਰਾਣਾ ਨਹੀਂ ਹੈ, ਇਹਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਕਲਾਕ ਟਾਵਰ ਰੀਸੈਂਟਲੀ ਹੀ ਬਣਾਇਆ ਗਿਆ ਹੈ। ਇਹ ਕਲਾਕ ਟਾਵਰ ਇੱਕ ਰਾਉਂਡ ਅਬਾਊਟ ਹੈ, ਇਹਨੂੰ ਗੋਲ ਚੌਕ ਸਮੁੰਦਰੀ ਵੀ ਕਿਹਾ ਜਾਂਦਾ ਹੈ। ਔਰ ਇਹ ਸਾਡੇ ਲੈਫਟ ਸਾਈਡ ਦੇ ਉੱਤੇ ਜਿਹੜਾ ਬਾਜ਼ਾਰ ਆਇਆ ਹੈ, ਇਹਨੂੰ ਚੱਕੀ ਬਾਜ਼ਾਰ ਕਿਹਾ ਜਾਂਦਾ ਹੈ। ਔਰ ਚੱਕੀ ਬਾਜ਼ਾਰ ਨੂੰ ਤੋਂ ਅੱਗੇ ਇਹ ਜਿਹੜਾ ਬਾਜ਼ਾਰ ਸਾਡੇ ਲੈਫਟ ਸਾਈਡ ਤੇ ਅਗਲਾ ਬਾਜ਼ਾਰ ਆਇਆ, ਇਹਨੂੰ ਕਾਸਮ ਬਾਜ਼ਾਰ ਕਿਹਾ ਜਾਂਦਾ ਹੈ।
ਔਰ ਹੁਣ ਅਸੀਂ ਕਾਸਮ ਬਾਜ਼ਾਰ ਤੋਂ ਹੋ ਕੇ ਅਸੀਂ ਸਮੁੰਦਰੀ ਦਾ ਇੱਕ ਫੇਮਸ ਬਾਜ਼ਾਰ ਹੈ ਜਿਹਨੂੰ ਨਹਿਰ ਬਾਜ਼ਾਰ ਕਿਹਾ ਜਾਂਦਾ, ਅਸੀਂ ਹੁਣ ਨਹਿਰ ਬਾਜ਼ਾਰ ਵੱਲ ਜਾ ਰਹੇ। ਜਿੱਦਾਂ ਕਿ ਮੈਂ ਦੱਸਿਆ ਕਿ ਸਮੁੰਦਰੀ ਇੱਕ ਬੜਾ ਇਤਿਹਾਸਿਕ ਸਿਟੀ ਹੈ। ਇੰਡੀਅਨ ਫਿਲਮਾਂ ਦੇ ਇੱਕ ਨਾਮਵਰ ਅਦਾਕਾਰ ਹੋਏ ਪ੍ਰਿਥਵੀ ਰਾਜ ਕਪੂਰ ਜੀ। ਪ੍ਰਿਥਵੀ ਰਾਜ ਕਪੂਰ ਜੀ ਦਾ ਜਨਮ ਵੀ ਉੱਨੀ ਸੌ ਛੇ ਦੇ ਵਿੱਚ ਸਮੁੰਦਰੀ ਵਿੱਚ ਹੋਇਆ ਸੀ। ਪ੍ਰਿਥਵੀ ਰਾਜ ਕਪੂਰ ਦੇ ਦਾਦਾ ਜੀ ਸਮੁੰਦਰੀ ਦੇ ਵਿੱਚ ਤਹਿਸੀਲਦਾਰ ਸੀ। ਹੁਣ ਅਸੀਂ ਸਮੁੰਦਰੀ ਦਾ ਜਿਹੜਾ ਲਾਰੀ ਅੱਡਾ ਉਹ ਤੁਹਾਨੂੰ ਦਿਖਾ ਰਹੇ। ਅਸੀਂ ਸਮੁੰਦਰੀ ਦੇ ਲਾਰੀ ਅੱਡੇ ਦੇ ਵਿੱਚ ਐਂਟਰ ਹੋ ਗਏ। ਔਰ ਇਹ ਸਮੁੰਦਰੀ ਦੇ ਲਾਰੀ ਅੱਡੇ ਦੀ ਦੂਸਰੀ ਐਂਟਰੀ ਔਰ ਐਗਜ਼ਿਟ ਹੈ। ਔਰ ਇਹ ਜਿਹੜੀ ਸਾਹਮਣੇ ਵੱਡੀ ਬੱਸ ਤੁਸੀਂ ਦੇਖ ਰਹੇ, ਇਹ ਲਾਇਲਪੁਰ ਤੋਂ ਆਈ ਹੈ। ਲਾਇਲਪੁਰ ਸਮੁੰਦਰੀ ਤੋਂ ਸੰਤਾਲੀ ਕਿਲੋਮੀਟਰ ਦੂਰ ਹੈ। ਲੈਫਟ ਸਾਈਡ ਦੇ ਉੱਤੇ ਲਾਇਲਪੁਰ ਹੈ। ਮੈਂ ਤੁਹਾਨੂੰ ਰਾਈਟ ਸਾਈਡ ਵੱਲ ਲੈ ਕੇ ਜਾ ਰਿਹਾ ਤਾਂ ਕਿ ਤੁਹਾਨੂੰ ਪੂਰਾ ਸਮੁੰਦਰੀ ਸ਼ਹਿਰ ਦਿਖਾਇਆ ਜਾਏ। ਔਰ ਇਹ ਜਿਹੜੀ ਸਾਹਮਣੇ ਟੀ ਬਣ ਰਹੀ, ਇਹਦੇ ਲੈਫਟ ਸਾਈਡ ਤੇ ਜਿਹੜੀ ਰੋਡ ਜਾ ਰਹੀ, ਇਹ ਰੋਡ ਤਾਂਦਲਿਆਂ ਵਾਲਾ ਔਰ ਉਕਾੜੇ ਜਾ ਰਹੀ। ਔਰ ਇਹਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਸਮੁੰਦਰੀ ਦਾ ਗਵਰਨਮੈਂਟ ਪੋਸਟ ਗ੍ਰੈਜੂਏਟ ਕਾਲਜ। ਇਹ ਫਿਰ ਮੈਂ ਦੁਬਾਰਾ ਜਿਹੜਾ ਸਮੁੰਦਰੀ ਸ਼ਹਿਰ ਦਾ ਰੋਡ ਗੋਜਰੇ ਵੱਲ ਜਾ ਰਿਹਾ, ਦੁਬਾਰਾ ਉਸ ਰੋਡ ਦੇ ਉੱਤੇ ਮੈਂ ਆ ਗਿਆ। ਔਰ ਇਹ ਮੈਂ ਐਂਟਰ ਹੋ ਰਿਹਾ ਸਮੁੰਦਰੀ ਦੀ ਜਿਹੜੀ ਅਨਾਜ ਮੰਡੀ ਹੈ, ਅਨਾਜ ਮੰਡੀ ਦੇ ਵਿੱਚ ਮੈਂ ਐਂਟਰ ਹੋ ਗਿਆ, ਕਿਉਂਕਿ ਕੁਝ ਦੋਸਤਾਂ ਦੀ ਇਹ ਫਰਮਾਇਸ਼ ਸੀ ਕਿ ਸਾਨੂੰ ਸਪੈਸ਼ਲੀ ਅਨਾਜ ਮੰਡੀ ਦਿਖਾਈ ਜਾਏ, ਕਿਉਂਕਿ ਸੰਨ ਸੰਤਾਲੀ ਤੋਂ ਪਹਿਲੇ ਉਹਨਾਂ ਦੇ ਪੁਰਖੇ ਇਸ ਅਨਾਜ ਮੰਡੀ ਦੇ ਵਿੱਚ ਕਪਾਹ ਔਰ ਨਰਮਾ ਵੇਚਣ ਆਉਂਦੇ ਹੁੰਦੇ ਸੀ। ਇਸ ਟਾਈਮ ਮੌਸਮ ਦੇ ਮੁਤਾਬਕ ਮੰਡੀ ਦੇ ਵਿੱਚ ਸਰੋਂ ਔਰ ਮਕਈ ਦੀ ਫਸਲ ਆਈ ਹੋਈ ਹੈ ਔਰ ਕੁਝ ਦਿਨਾਂ ਤੱਕ ਇੱਥੇ ਜਿਹੜੀ ਹੈ ਕਣਕ ਦੀ ਫਸਲ ਵੀ ਉਹਦੀ ਕਟਾਈ ਸ਼ੁਰੂ ਹੋ ਗਈ ਔਰ ਫਿਰ ਉਹ ਕਣਕ ਦੀ ਫਸਲ ਵੀ ਮੰਡੀ ਦੇ ਵਿੱਚ, ਇਸ ਅਨਾਜ ਮੰਡੀ ਦੇ ਵਿੱਚ ਆ ਜਾਏਗੀ। ਪਾਰਟੀਸ਼ਨ ਤੋਂ ਪਹਿਲੇ ਵੀ, ਉਜਾੜਿਆਂ ਤੋਂ ਪਹਿਲੇ ਵੀ ਸਮੁੰਦਰੀ ਦੀ ਜਿਹੜੀ ਅਨਾਜ ਮੰਡੀ ਸੀ, ਇਹ ਕਾਫੀ ਵੱਡੀ ਔਰ ਕਾਫੀ ਮਸ਼ਹੂਰ ਅਨਾਜ ਮੰਡੀ ਸੀ।
ਔਰ ਇਸ ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਕੰਟੇਨਰ ਔਰ ਟਰੱਕ ਖੜੇ। ਇਹ ਕੰਟੇਨਰ ਔਰ ਟਰੱਕ ਇਸ ਅਨਾਜ ਮੰਡੀ ਤੋਂ ਜਿਹੜਾ ਮਾਲ ਵਿਕਣ ਆਂਦਾ, ਉਹਨੂੰ ਲੈ ਕੇ ਦੂਸਰੇ ਸ਼ਹਿਰਾਂ ਤੱਕ ਇਹਨੂੰ ਲੈ ਕੇ ਜਾਂਦੇ। ਔਰ ਜਿੱਦਾਂ ਕਿ ਮੈਂ ਦੱਸਿਆ, ਇਸ ਟਾਈਮ ਸਰੋਂ ਔਰ ਮੱਕੀ ਦੀ ਫਸਲ ਜਿਹੜੀ ਹੈ ਉਹ ਮੰਡੀ ਦੇ ਵਿੱਚ ਆਈ ਹੋਈ, ਔਰ ਉਹਦੇ ਨਾਲ ਨਾਲ ਗੁੜ ਗੁੜ ਵੀ ਇਸ ਮੰਡੀ ਦੇ ਵਿੱਚ ਬਹੁਤ ਜਿਹੜੇ ਕਿਸਾਨ ਲੋਕ ਬਣਾ ਕੇ ਲਿਆਂਦੇ ਔਰ ਇੱਥੇ ਲਿਆ ਕੇ ਵੇਚਦੇ, ਔਰ ਫਿਰ ਉਹ ਗੁੜ ਇੱਥੋਂ ਪੂਰੇ ਪਾਕਿਸਤਾਨ ਦੇ ਵਿੱਚ ਜਿਹੜਾ ਉਹ ਸਪਲਾਈ ਕੀਤਾ ਜਾਂਦਾ। ਮੈਂ ਅਨਾਜ ਮੰਡੀ ਦਾ ਇੱਕ ਪੂਰਾ ਰਾਊਂਡ ਲੈ ਰਿਹਾ ਤਾਂ ਕਿ ਤੁਹਾਨੂੰ ਪੂਰੀ ਅਨਾਜ ਮੰਡੀ ਦਿਖਾਈ ਜਾਏ। ਸੰਨ ਸੰਤਾਲੀ ਤੋਂ ਪਹਿਲੇ ਜਿਹੜੇ ਮੇਰੇ ਕੋਈ ਦੋਸਤ ਨੇ, ਉਹਨਾਂ ਦੇ ਪੁਰਖੇ ਇਸ ਅਨਾਜ ਮੰਡੀ ਦੇ ਵਿੱਚ ਆਉਂਦੇ ਹੁੰਦੇ ਸੀ, ਤੇ ਤੁਸੀਂ ਦੇਖ ਸਕਦੇ ਕਿ ਉਹੀ ਅਨਾਜ ਮੰਡੀ ਹੈ ਜਿੱਥੇ ਉਹਨਾਂ ਪੁਰਖਿਆਂ ਦੇ ਪੈਰਾਂ ਦੀਆਂ ਤਲੀਆਂ ਲੱਗੀਆਂ ਹੋਈਆਂ। ਹੁਣ ਮੈਂ ਅਨਾਜ ਮੰਡੀ ਦਾ ਜਿਹੜਾ ਦੂਸਰਾ ਗੇਟ ਹੈ, ਉਸ ਗੇਟ ਵੱਲੋਂ ਮੈਂ ਹੁਣ ਇਸ ਅਨਾਜ ਮੰਡੀ ਤੋਂ ਬਾਹਰ ਨਿਕਲਣ ਲੱਗਾ ਜੀ। ਔਰ ਇਹ ਜਿਹੜੇ ਆਟੋ ਰਿਕਸ਼ਾ ਤੁਸੀਂ ਦੇਖ ਰਹੇ ਲੈਫਟ ਸਾਈਡ ਤੇ, ਪਹਿਲੇ ਇੱਥੇ ਤਾਂਗਿਆਂ ਵਾਲਾ ਅੱਡਾ ਹੁੰਦਾ ਸੀ। ਜਿੱਦਾਂ ਕਿ ਮੈਂ ਪਹਿਲੇ ਵੀ ਦੱਸਿਆ, ਇਹ ਬਹੁਤ ਵੱਡਾ ਸਮੁੰਦਰੀ ਦਾ ਤਾਂਗਿਆਂ ਵਾਲਾ ਅੱਡਾ ਹੁੰਦਾ ਸੀ ਔਰ ਆਲ ਦੁਆਲੇ ਦੇ ਪਿੰਡਾਂ ਦੇ ਲੋਕਾਂ ਲਈ ਇਹ ਇੱਕ ਟਰਾਂਸਪੋਰਟ ਸੀ ਸਮੁੰਦਰੀ ਸ਼ਹਿਰ ਆਉਣ ਦੇ ਲਈ। ਔਰ ਇਹ ਲੈਫਟ ਸਾਈਡ ਦੇ ਉੱਤੇ ਸਮੁੰਦਰੀ ਦਾ ਸਰਕਾਰੀ ਸਿਵਲ ਹਸਪੀਟਲ ਹੈ।
ਔਰ ਇਸ ਹਸਪੀਟਲ ਦੇ ਨਾਲ ਹੀ ਲੈਫਟ ਸਾਈਡ ਤੇ ਗਵਰਨਮੈਂਟ ਹਾਈ ਸਕੂਲ ਨੰਬਰ ਇੱਕ ਸਮੁੰਦਰੀ ਹੈ। ਉਜਾੜਿਆਂ ਤੋਂ ਪਹਿਲੇ ਚੱਕ ਨੰਬਰ ਚਾਰ ਸੌ ਚੁਹੱਤਰ ਗਾਫਬੇ ਦੇ ਸਰਦਾਰ ਬਿਕਰ ਸਿੰਘ ਜੀ, ਜੋ ਆਪਣੇ ਪਿੰਡ ਦੇ ਪਹਿਲੇ ਸਾਇੰਸ ਗ੍ਰੈਜੂਏਟ ਸੀ, ਉਹ ਵੀ ਇਸ ਸਕੂਲ ਦੇ ਵਿੱਚ ਹੀ ਪੜ੍ਹੇ ਸੀ। ਇਹ ਜਿਹੜੀ ਸਿੱਧੀ ਸੜਕ ਹੈ, ਇਹ ਗੋਜਰੇ ਵੱਲ ਜਾ ਰਹੀ। ਮੈਂ ਦੁਬਾਰਾ ਤੋਂ ਰਜਾਣੇ ਰੋਡ ਵੱਲ ਟਰਨ ਕਰ ਰਿਹਾ, ਜਿੱਥੋਂ ਮੈਂ ਆਪਣੀ ਵੀਡੀਓ ਨੂੰ ਸ਼ੁਰੂ ਕੀਤਾ ਸੀ। ਮੈਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਸਾਰਾ ਸਮੁੰਦਰੀ ਸ਼ਹਿਰ ਜਿਹੜਾ ਉਹ ਦਿਖਾਇਆ ਜਾਏ ਔਰ ਸਮੁੰਦਰੀ ਸ਼ਹਿਰ ਦਾ ਇੱਕ ਰਾਉਂਡ ਲਗਵਾਇਆ ਜਾਏ। ਤੁਸੀਂ ਸਮੁੰਦਰੀ ਸ਼ਹਿਰ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਾ, ਸਾਡੇ ਨਾਲ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ, ਲਹਿੰਦਾ ਪੰਜਾਬ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਹੁਣ ਮੈਂ ਇਜਾਜ਼ਤ ਚਾਹਾਂਗਾ। ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ।